Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਉਣ ਵਾਲਾ ਜਿਹੜਾ ਸਮਾਂ 2027 ਤੇ 28 ਤੇ ਹੋਰ ਇਸ ਤੋਂ ਵਧੀਕ ਜਿਹੜਾ ਸਮਾਂ ਆਵੇਗਾ, ਮਾਪਿਆਂ ਤੇ ਬੱਚਿਆਂ ਦੇ ਵਿੱਚ ਕਲੇਸ਼ ਵਧੇਗਾ, ਇੱਕ ਦੂਜੇ ਦੇ ਸ਼ਰੀਕ ਦੁਸ਼ਮਣ ਬਣਨਗੇ। ਹਾਲਾਂਕਿ ਇਹ ਭਵਿੱਖਬਾਣੀਆਂ ਬੜੇ ਉਹਨਾਂ ਲੋਕਾਂ ਨੇ ਜੋ ਸੂਝਵਾਨ ਸੀ, ਸੁਲਝੇ ਹੋਏ ਸੀ, ਉਹਨਾਂ ਨੇ ਕਰ ਦਿੱਤੀਆਂ ਨੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਆਖਰ ਸੱਚਾਈ ਜਿਹੜੀ ਹੈ ਉਹ ਇਹਦੇ ਬਾਰੇ ਆਪਾਂ ਬੇਨਤੀਆਂ ਰੂਪ ਦੇ ਵਿੱਚ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਸ ਤਰ੍ਹਾਂ ਤੁਸੀਂ ਸਾਰੇ ਤੱਕ ਰਹੇ ਹੋ ਪਿਆਰਿਓ ਕਿ ਅੱਜ ਦਾ ਜਿਹੜਾ ਸਮਾਂ ਹੈ ਇਹ ਕਿਸੇ ਹੋਰ ਚੀਜ਼ ਨਾਲੋਂ ਘੱਟ ਨਹੀਂ ਹੈ। ਜਿਹੜਾ ਅੱਜ ਦਾ ਇਹ ਸਮਾਂ ਹੈ ਸਾਧ ਸੰਗਤ, ਇਹ ਬੜਾ ਭਿਆਨਕ ਸਮਾਂ ਹੈ। ਇਹ ਜਿਹੜਾ ਸਮਾਂ ਹੈ ਇਹ ਬਹੁਤ ਭਿਆਨਕ ਸਮਾਂ ਜਿਹੜਾ ਹੈ ਉਹ ਬਣ ਚੁੱਕਿਆ ਹੈ। ਸਾਧ ਸੰਗਤ, ਇਸ ਸਮੇਂ ਦੇ ਵਿੱਚ ਆਪਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੇਖੀਆਂ ਨੇ, ਤੱਕੀਆਂ ਨੇ। ਇਹੋ ਜਿਹੀਆਂ ਚੀਜ਼ਾਂ ਤੇ ਵੀ ਆਪਾਂ ਜਿਹੜੀ ਗੌਰ ਹੈ ਉਹ ਕੀਤੀ ਹੋਏਗੀ। ਹਾਲਾਂਕਿ ਜੋ ਸਹੀ ਨਹੀਂ, ਜੋ ਆਊਟ ਲੱਗਦੀਆਂ ਨੇ, ਆਪਾਂ ਸਮਝਦੇ ਹਾਂ ਵੀ ਬਹੁਤ ਗਲਤ ਚੀਜ਼ਾਂ ਨੇ, ਵੀ ਯਾਰ ਇਹ ਸਹੀ ਨਹੀਂ, ਇਹ ਹੋਣੀਆਂ ਨਹੀਂ ਚਾਹੀਦੀਆਂ, ਜਾਂ ਇਹਨਾਂ ਚੀਜ਼ਾਂ ਦਾ ਕੋਈ ਤਾਲੁਕਾਤ ਨਹੀਂ, ਕੋਈ ਵਧੀਆ ਇਹ ਚੀਜ਼ ਹੈ ਨਹੀਂ। ਇੱਦਾਂ ਦੀਆਂ ਚੀਜ਼ਾਂ ਆਪਾਂ ਜਿਹੜੀਆਂ ਨੇ ਜ਼ਰੂਰ ਵੇਖੀਆਂ ਹੋਣਗੀਆਂ। ਸਾਧ ਸੰਗਤ, ਆਪ ਜੀ ਦੇ ਨਾਲ ਇੱਕ ਬੇਨਤੀ ਜਿਹੜੀ ਹੈ ਮੈਂ ਇੱਥੇ ਖਾਸ ਕਰਕੇ ਸਾਂਝੀ ਕਰ ਦੇਵਾਂ। ਗੁਰਮੁਖ ਪਿਆਰਿਓ, ਤੁਸੀਂ ਵੇਖ ਰਹੇ ਹੋ ਕਿ ਲਗਾਤਾਰ ਸੰਸਾਰ ਦੀ ਜਿਹੜੀ ਹਾਲਤ ਹੈ ਉਹ ਵਿਗੜਦੀ ਜਾ ਰਹੀ ਹੈ। ਹਾਲਤ ਜਿਹੜੀ ਹੈ ਉਹ ਕਿਉਂ ਵਿਗੜਦੀ ਜਾ ਰਹੀ ਹੈ, ਉਹਦੇ ਕੁਝ ਹੱਕਦਾਰ ਜਿਹੜੇ ਆਪਾਂ ਆ ਤੇ ਕੁਝ ਸਮੇਂ ਦੇ ਮੁਤਾਬਕ ਜੋ ਹੇਰ ਫੇਰ ਹੈ ਉਹ ਜ਼ਰੂਰ ਚੱਲ ਰਹੀ ਹੈ। ਸਾਧ ਸੰਗਤ, ਆਪਾਂ ਹੁਣ ਤੱਕ ਜਿਹੜਾ ਉਹ ਤੱਕਿਆ ਹੋਏਗਾ ਕਿ ਆਖਰਕਾਰ ਸੰਸਾਰ ਦੀ ਜਿਹੜੀ ਹਾਲਤ ਹੈ ਉਹ ਤਰਸਯੋਗ ਹਾਲਤ ਬਣ ਚੁੱਕੀ ਹੈ। ਕਿਉਂਕਿ ਕਲਯੁਗ ਨੂੰ ਆਪਾਂ ਕਹਿ ਰਹੇ ਹਾਂ ਵੀ ਕਲਯੁਗ ਆਏਗਾ, ਹਾਲਾਂਕਿ ਕਲਯੁਗ ਨੇ ਕੋਈ ਦੰਦ ਨਹੀਂ ਲੱਗੇ ਹੋਣੇ ਵੱਡੇ ਵੱਡੇ ਜਾਂ ਕੋਈ ਵੱਡੇ ਵਾਲ ਨਹੀਂ ਹੋਣੇ ਤੇ ਆ ਕੇ ਉਹ ਕਹੇਗਾ ਵੀ ਮੈਂ ਕਲਯੁਗ ਹਾਂ, ਜਿਹਤੋਂ ਸਾਰੇ ਡਰਨਗੇ, ਰਾਖਸ਼ ਵਾਂਗ ਉਹ ਹੱਸੇਗਾ ਤੇ ਆਪਾਂ ਕਹਾਂਗੇ ਵੀ ਕਲਯੁਗ ਆ ਗਿਆ। ਉਹ ਚੀਜ਼ ਨਹੀਂ।
ਸਾਧ ਸੰਗਤ, ਕਲਯੁਗ ਹੈ ਆ ਛੋਟੀਆਂ ਛੋਟੀਆਂ ਚੀਜ਼ਾਂ, ਆ ਮੋਬਾਇਲ ਹੈ, ਇਹ ਸਭ ਤੋਂ ਵੱਡਾ ਕਲਯੁਗ ਹੈ ਜਿਹੜਾ ਕਿ ਸਾਨੂੰ ਉੱਠਣ ਨਹੀਂ ਦਿੰਦਾ ਤੇ ਜਾਂ ਕਾਰਜ ਕਰਨ ਦੇ ਵਿੱਚ ਵੀ ਦੇਰੀ ਹੁੰਦੀ, ਤੇ ਜਾਂ ਆਪਾਂ ਕਹਿ ਲਈਏ ਵੀ ਸਾਡੇ ਕਾਰਜ, ਸਾਡੇ ਰਿਸ਼ਤੇ ਨਾਤੇ ਸਾਰੇ ਅੱਜ ਫੋਨ ਦੇ ਵਿੱਚ ਹੀ ਬੰਦ ਹੋ ਕੇ ਰਹਿ ਗਏ। ਤੇ ਅੱਜ ਆਪਾਂ ਫੋਨ ਦੇ ਪਿੱਛੇ ਲੜਾਈਆਂ ਝਗੜੇ ਜੇ ਵੋ, ਤੇ ਹਾਲਾਂਕਿ ਰਿਸ਼ਤੇ ਟੁੱਟਦੇ, ਘਰਾਂ ਦੇ ਘਰ, ਧੀਆਂ ਦੇ ਘਰ ਬਰਬਾਦ ਹੁੰਦੇ ਇਹਨਾਂ ਫੋਨ ਦੇ ਪਿੱਛੇ ਆਪਾਂ ਖੁਦ ਵੇਖ ਲਏ ਨੇ। ਤੇ ਸਾਧ ਸੰਗਤ, ਔਰ ਦੂਜੀ ਗੱਲ ਇਹ ਵੇ ਕਿ ਸਾਧ ਸੰਗਤ, ਸਾਨੂੰ ਇਸ ਗੱਲ ਦਾ ਜਿਹੜਾ ਹੈ ਉਹ ਪ੍ਰੋਪਰਲੀ ਗਿਆਨ ਜਿਹੜਾ ਉਹ ਹੋਣਾ ਚਾਹੀਦਾ ਹੈ। ਸਾਧ ਸੰਗਤ, ਅਸੀਂ ਰਿਸ਼ਤਿਆਂ ਨੂੰ ਜਿਹੜਾ ਹੈ ਉਹ ਕਿਸ ਤਰ੍ਹਾਂ ਨਿਭਾ ਰਹੇ ਹਾਂ। ਅਸੀਂ ਰਿਸ਼ਤਿਆਂ ਨੂੰ ਸਿਰਫ ਮਤਲਬ ਤੱਕ, ਲਾਲਚ ਤੱਕ ਜਿਹੜਾ ਹੈ ਉਹ ਸੀਮਤ ਰੱਖਿਆ ਹੋਇਆ ਹੈ। ਇਹਨਾਂ ਰਿਸ਼ਤਿਆਂ ਨੂੰ ਜਿਹੜਾ ਅਸੀਂ ਲਾਲਚ ਤੱਕ ਜਿਹੜਾ ਹੈ ਉਹ ਜੋੜ ਕੇ ਰੱਖਿਆ ਹੋਇਆ ਹੈ। ਜੇ ਤਾਂ ਕਿਸੇ ਤੱਕ ਮਤਲਬ ਹੈ, ਅਸੀਂ ਕਹਿੰਦੇ ਹਾਂ ਤੂੰ ਹੀ ਮੇਰਾ ਪਿਆਰਾ, ਤੂੰ ਹੀ ਮੇਰਾ ਸਭ ਕੁਝ। ਜੇ ਕਿਸੇ ਤੱਕ ਮਤਲਬ ਨਹੀਂ, ਆਪਾਂ ਕਹਿੰਦੇ ਹਾਂ ਤੂੰ ਕੌਣ ਮੈਂ ਕੌਣ। ਇਹੀ ਤੇ ਕਲਯੁਗ ਹੈ। ਸਾਧ ਸੰਗਤ, ਛੋਟੇ ਛੋਟੇ ਬੱਚੇ ਅੱਜ ਸੋਸ਼ਲ ਮੀਡੀਆ ਤੇ ਕਿਸ ਤਰ੍ਹਾਂ ਜਿਹੜੇ ਨੇ ਲੱਗੇ ਹੋਏ ਨੇ ਗੰਦ ਪਾਉਣ ਦੇ ਲਈ, ਤੇ ਇਹੋ ਹੀ ਤੇ ਕਲਯੁਗ ਹੈ। ਮੈਂ ਪਰਸੋਂ ਕਿਸੇ ਵੀਰ ਦੇ ਦਿਖਾਉਣ ਤੇ ਵੇਖ ਰਿਹਾ ਸੀ, ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਨੇ ਉਹ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਇਹੋ ਜਿਹੀਆਂ ਚੀਜ਼ਾਂ, ਅਸ਼ਲੀਲਤਾ ਜਿਹੜੀ ਹੈ ਫੈਲਾ ਰਹੀਆਂ ਨੇ, ਤੇ ਉਹਨਾਂ ਦੇ ਮਾਂ-ਬਾਪ ਜਿਹੜੇ ਨੇ ਉਹ ਕਹਿੰਦੇ ਸਾਡੀ ਲੜਕੀ ਤਾਂ ਜੀ ਬਹੁਤ ਕਾਬਲ ਹੈ ਜੀ, ਬਹੁਤ ਕਾਬਲ ਹੈ ਜੀ ਸਾਡੀ ਲੜਕੀ, ਸਾਡੀ ਲੜਕੀ ਬਹੁਤ ਪੈਸਾ ਕਮਾਉਂਦੀ ਹੈ। ਬੜੀ ਹੈਰਾਨਗੀ ਹੁੰਦੀ ਹੈ। ਤੇ ਸਾਧ ਸੰਗਤ, ਸਾਡੇ ਲੋਕ ਕਿੱਧਰ ਨੂੰ ਤੁਰ ਪਏ। ਜਿਹੜੀਆਂ ਔਰਕੈਸਟਰਾ ਵਾਲੀਆਂ ਨੱਚਦੀਆਂ ਨੇ, ਉਹਨਾਂ ਉੱਤੋਂ ਲੱਖਾਂ ਰੁਪਈਆ ਵਾਰਨ ਵਾਲੇ ਲੋਕ, ਜਿਨ੍ਹਾਂ ਦੇ ਇੱਥੋਂ ਤੱਕ ਗੋਡੇ ਤੱਕ ਗੁਰੂ ਘਰ ਆ ਕੇ ਖੜ੍ਹ ਜਾਂਦੇ ਆ ਵੀ ਸਾਡੇ ਤਾਂ ਗੋਡੇ ਨਹੀਂ ਕੰਮ ਕਰਦੇ ਜੀ, ਉਹ ਉੱਥੇ ਫਿਰ ਡਾਂਸਰਾਂ ਦੇ ਨਾਲ ਭੰਗੜਾ ਵਾ ਬਹੁਤ ਵਧੀਆ ਪਾਉਂਦੇ ਹੁੰਦੇ ਆ। ਤੇ ਹਾਲਾਂਕਿ ਇਹ ਜਿਹੜੀ ਸੱਚਾਈ ਹੈ ਤੁਹਾਡੇ ਸਾਹਮਣੇ ਹੈ, ਤੁਹਾਡੇ ਨਾਲ ਇਹ ਕਿੰਨੀ ਵਾਰ ਹੋਇਆ ਹੋਵੇਗਾ। ਇਹੋ ਹੀ ਤੇ ਕਲਯੁਗ ਹੈ। ਗੁਰੂ ਘਰ ਆਉਣ ਵੇਲੇ ਗੋਡੇ ਦੁਖਦੇ ਨੇ, ਸੰਗਤ ਵਿੱਚ ਬੈਠਣ ਤੇ ਗੋਡੇ ਦੁਖਦੇ ਨੇ, ਤੇ ਜਦੋਂ ਆਰਕੈਸਟਰਾ ਵਾਲਿਆਂ ਨਾਲ ਨੱਚਣਾ ਹੋਵੇ ਜਾਂ ਵਿਆਹ ਸ਼ਾਦੀਆਂ 'ਚ ਨੱਚਣਾ ਹੋਵੇ ਤੇ ਫਿਰ ਗੋਡੇ ਬੜੇ ਕੰਮ ਕਰਨ ਲੱਗ ਜਾਂਦੇ ਆ, ਫਿਰ ਗੋਡੇ ਵੀ ਸਟੀਲ ਦੇ ਬਣ ਜਾਂਦੇ ਆ। ਬੜੀ ਹੈਰਾਨਗੀ, ਸਾਡੇ ਤਾਂ ਗੋਡੇ ਦੁਖਦੇ ਆ। ਇਹੋ ਹੀ ਤੇ ਕਲਯੁਗ ਹੈ। ਅੱਜ ਔਲਾਦ ਆਪਣੀ ਹੱਥਾਂ ਦੇ ਵਿੱਚੋਂ ਨਿਕਲ ਗਈ। ਤੁਸੀਂ ਵੇਖਿਆ ਹੋਏਗਾ, ਇੱਕ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਵੀ ਸਾਨੂੰ ਸਾਡੀ ਲੜਕੀ ਲਈ ਜਿਹੜਾ ਹੈ ਰਿਸ਼ਤਾ ਚਾਹੀਦਾ ਹੈ, ਮੁੰਡਾ ਘਰ ਜਵਾਈ ਹੋਵੇ, ਕੱਲੀ ਕੱਲੀ ਸਾਡੀ ਲੜਕੀ ਹੈ, 5 ਲੱਖ ਰੁਪਈਆ ਅਸੀਂ ਦਹੇਜ ਦੇਵਾਂਗੇ, ਔਰ ਸਾਡੀ ਲੜਕੀ ਨੂੰ ਨਾ ਤੇ ਰੋਟੀ ਪਾਣੀ ਬਣਾਉਣਾ ਆਉਂਦਾ ਤੇ ਨਾ ਸਾਡੀ ਲੜਕੀ ਨੂੰ ਝਾੜੂ ਪੋਚਾ ਕਰਨੇ ਆਉਂਦਾ। ਮੈਂ ਕਿਹਾ ਵੀ ਕਰਨਾ ਕੀ ਆਉਂਦਾ ਫਿਰ? ਮੈਂ ਹੈਰਾਨ ਹੋਇਆ ਸੁਣ ਕੇ। ਉਹ ਕਹਿੰਦੇ ਵੀ ਸਾਡੀ ਲੜਕੀ ਨੂੰ ਤਾਂ ਸਿਰਫ ਸੋਸ਼ਲ ਮੀਡੀਆ ਚਲਾਉਣੇ ਆਉਂਦਾ, ਰੀਲਾਂ ਬਣਾਉਣੇ ਆਉਂਦੀਆਂ ਨੇ, ਤੇ ਬੰਦਾ ਇਹੋ ਜਿਹਾ ਹੋਵੇ ਜਿਹੜਾ ਚੁੱਪ ਕਰਕੇ ਸਾਡੀ ਲੜਕੀ ਦੀ ਸੁਣੇ, ਇਹਦੇ ਅੱਗੇ ਜ਼ਬਾਨ ਨਾ ਖੋਲ੍ਹੇ ਤੇ ਸਿਰਫ ਆਪਣੀ ਆਪਣੀ ਗੱਲ ਰੱਖੇ, ਤੇ ਕਹਿੰਦੇ ਵੀ ਚੁੱਪ ਕਰਕੇ ਸੁਣੀ ਜਾਵੇ, ਇਹਦੀ ਸੁਣੇ, ਆਪਣੀ ਨਾ ਦੱਸੇ, ਇਹੋ ਜਿਹਾ ਮੁੰਡਾ ਸਾਨੂੰ ਚਾਹੀਦਾ। ਮੈਂ ਕਿਹਾ ਜੀ ਫਿਰ ਮੁੰਡਾ ਨਹੀਂ, ਫਿਰ ਤੁਹਾਨੂੰ ਨੌਕਰ ਦੀ ਜ਼ਰੂਰਤ ਹੈ, ਤੁਸੀਂ ਕੋਈ ਨੌਕਰ ਲੱਭੋ ਆਪਣੀ ਧੀ ਲਈ, ਤੁਹਾਨੂੰ ਜਵਾਈ ਨਹੀਂ, ਤੁਹਾਨੂੰ ਤੇ ਸਫਾਈ ਕਰਨ ਵਾਲਾ ਕੋਈ ਰਾਮੂ ਚਾਹੀਦਾ ਹੈ। ਇਹੋ ਜਿਹੀ ਜਿਹੜੀ ਤੁਹਾਡੀ ਵਾਕਿਆਤ ਹੈ ਉਹ ਸਾਫ਼ ਦੱਸਦੀ ਪਈ ਹੈ ਵੀ ਤੁਹਾਨੂੰ ਕੁੜੀ ਲਈ ਜਿਹੜਾ ਹੈ ਪ੍ਰਾਹੁਣਾ ਨਹੀਂ ਚਾਹੀਦਾ, ਆਪਣੀ ਲੜਕੀ ਲਈ ਜਿਹੜਾ ਹੈ ਤੁਹਾਨੂੰ ਇੱਕ ਸਿਰ ਦਾ ਸਾਈਂ ਨਹੀਂ ਚਾਹੀਦਾ, ਤੁਹਾਨੂੰ ਤੇ ਜਿਹੜਾ ਹੈ ਆਪਣੀ ਲੜਕੀ ਦੀਆਂ ਗੱਲਾਂ ਸੁਣਨ ਦੇ ਲਈ ਇੱਕ ਐਸਾ ਉਹ ਲੜਕਾ ਚਾਹੀਦਾ ਜਿਹੜਾ ਕੰਨ ਟੇਢਾ ਕਰਕੇ ਸਭ ਕੁਝ ਸੁਣੀ ਜਾਏ। ਇਹੋ ਹੀ ਤੇ ਕਲਯੁੱਗ ਹੈ ਅੱਜ ਦਾ। ਵੇਖੋ, ਸ਼ਰੇਆਮ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਮੰਗਾਂ ਕੀਤੀਆਂ ਜਾਂਦੀਆਂ ਨੇ, ਤੇ ਹਾਲਾਂਕਿ ਇੱਦਾਂ ਇੱਦਾਂ ਦੀਆਂ ਚੀਜ਼ਾਂ ਜਿਨ੍ਹਾਂ ਨੂੰ ਸੁਣਨ ਤੇ ਵੀ ਜਿਹੜਾ ਹੈ ਐਵੇਂ ਲੱਗਦਾ ਵੀ ਯਾਰ ਅਸੀਂ ਸੁਣ ਰਹੇ ਹਾਂ ਤੇ ਸਾਡੀ ਕਿਸੇ ਧੀ ਭੈਣ ਨੇ ਸੁਣ ਲਿਆ ਤਾਂ ਗਜਬ ਹੋ ਜਾਏਗਾ। ਹਾਲਾਂਕਿ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਕਈ ਵਾਰੀ ਤੇ ਮਨ ਇੱਦਾਂ ਕਰਦਾ ਵੀ ਚੀਜ਼ਾਂ ਕਿੱਥੋਂ ਚੱਲ ਪਈਆਂ, ਕਿਹਨੇ ਚਲਾਤੀਆਂ। ਬੱਚੇ, ਛੋਟੇ ਛੋਟੇ ਬੱਚੇ, ਮੈਂ ਕਹਿੰਦਾ 11 ਕੁ ਸਾਲ ਦਾ ਇੱਕ ਜਵਾਕ ਆਪਣੀ ਮਾਂ ਨੂੰ ਕਹੀ ਚੱਕ ਕੇ ਡਰਾਉਣ ਪੈ ਗਿਆ। ਇਹੋ ਹੀ ਤੇ ਕਲਯੁੱਗ ਹੈ। ਮਾਪਿਆਂ ਤੋਂ ਬੱਚੇ ਬਾਗੀ ਹੋਈ ਜਾ ਰਹੇ ਨੇ। ਹਾਲਾਂਕਿ ਅੰਗਰੇਜ਼ਾਂ ਵਰਗੀ ਜਿਹੜੀ ਹਾਲਤ ਹੈ ਉਹ ਸਾਡੀ ਹੋ ਗਈ। 18 ਸਾਲ ਦਾ ਬੱਚਾ ਹੋਇਆ, ਕਹਿੰਦੇ ਵੀ ਤੂੰ ਹੁਣ ਕਮਾ ਤੇ ਆਪਣਾ ਖਾ, ਉਹਨੂੰ ਘਰੋਂ ਕੱਢ ਦਿੰਦੇ ਆ, ਵੱਖ ਕਰ ਦਿੰਦੇ ਆ। ਤੇ ਹਾਲਾਂਕਿ ਜੇ ਸਿਸਟਮ ਇਹੋ ਹੀ ਰਿਹਾ, ਸਾਡੇ ਬੱਚੇ ਆਪ ਸਾਤੋਂ ਬਾਗੀ ਹੋ ਜਾਣਗੇ ਤੇ ਸਾਨੂੰ ਘਰੋਂ ਕੱਢਣੇ ਪੈਣਗੇ। ਤੇ ਸਾਧ ਸੰਗਤ, ਇਦਾਂ ਦੇ ਹਾਲਾਤ ਜਿਹੜੇ ਬਣਨਗੇ, ਇਹੋ ਹੀ ਤੇ ਕਲਯੁੱਗ ਹੈ। ਇਹ ਸਾਰਾ ਕੁਝ ਜਿਹੜਾ ਹੈ ਉਹ ਚੱਲਣਾ ਤੇ 2079 ਤੱਕ ਦੇਖਿਓ ਦੁਨੀਆ ਦੀ ਹਾਲਤ ਕੀ ਹੋ ਜਾਏਗੀ। ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਲੱਗਿਆ 3050 ਤੱਕ ਇਹ ਸਾਰੀ ਦੁਨੀਆ ਦਾ ਜਿਹੜਾ ਅੰਤ ਹੋ ਜਾਣਾ। ਇੱਥੇ ਉਹ ਬਚਣਗੇ ਜਿਹੜੇ ਗੁਰੂ ਲੜ ਲੱਗੇ ਰਹਿਣਗੇ। ਇਹ ਦੁਨੀਆ ਦਾ ਅੰਤ ਹੋ ਕੇ ਦੁਬਾਰਾ ਤੋਂ ਦੁਨੀਆ ਦੁਬਾਰੇ ਬਸੇਗੀ। ਵੇਖੀ ਜਾਇਓ, ਹਾਲੇ ਤਾਂ ਸ਼ੁਰੂਆਤਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।